Gurdaspur ਦੇ ਵਿੱਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਦੇਰ ਸ਼ਾਮ ਔਜਲਾ ਬਾਈਪਾਸ ਨੂੰ ਚਾਰੇ ਪਾਸਿਓਂ ਬੰਦ ਕਰਕੇ ਆਵਾਜਾਈ ਨੂੰ ਠੱਪ ਕਰ ਦਿੱਤਾ ਹੈ। ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਬੀਤੇ ਦਿਨ ਉਹਨਾਂ ਦੇ ਪੁੱਤਰ sunil masih ਨੂੰ ਸ਼ਾਮ ਪੰਜ ਵਜੇ ਦੇ ਕਰੀਬ ਘਰੋਂ ਕਿਸੇ ਨੇ ਫੋਨ ਕੀਤਾ ਸੀ ਅਤੇ ਸ਼ਾਮ ਸਾਢੇ ਸੱਤ ਵਜੇ ਉਸ ਦੀ ਲਾਸ਼ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦੇ ਪੁਲ ਨੇੜੇ ਮਿਲੀ ਸੀ, ਪਰ ਪੁਲਿਸ ਇਸ ਨੂੰ ਸੜਕੀ ਹਾਦਸਾ ਦੱਸ ਰਹੀ ਹੈ, ਜਦਕਿ ਉਹਨਾਂ ਨੂੰ ਯਕੀਨ ਹੈ ਕਿ ਉਹਨਾਂ ਦੇ ਲੜਕੇ ਦਾ ਕਤਲ ਕੀਤਾ ਗਿਆ। ਉਹਨਾਂ ਕਤਲ ਦਾ ਮਾਮਲਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਲਾਸ਼ ਨੂੰ ਔਜਲਾ ਬਾਈਪਾਸ ਚੁਰਾਹੇ ਤੇ ਰੱਖ ਕੇ ਟ੍ਰੈਫਿਕ ਜਾਮ ਕਰ ਦਿੱਤਾ ਹੈ। ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ। ਇਸ ਦੌਰਾਨ ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਮਨਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਉਹ ਇਨਸਾਫ ਦੀ ਮੰਗ ਤੇ ਅੜੇ ਰਹੇ ਕਿ ਜਿਸ ਨੇ ਵੀ ਸੁਨੀਲ ਨੂੰ ਮਾਰਿਆ ਉਸ ਦੇ ਖਿਲਾਫ ਕਤਲ ਦਾ ਮਾਮਲਾ ਕਿੱਥੇ ਦਰਜ ਕੀਤਾ ਜਾਵੇ। ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਦਾ ਭਰੋਸਾ ਦੇਣ ਤੇ ਪਰਿਵਾਰ ਨੇ ਸ਼ਾਮ ਕਰੀਬ ਸਾਢੇ ਸੱਤ ਵਜੇ ਧਰਨਾ ਸਮਾਪਤ ਕਰ ਦਿੱਤਾ ਹੈ। ਤੇਈ ਸਾਲ ਦਾ ਮ੍ਰਿਤਕ ਸੁਨੀਲ ਸਲੂਨ ਦਾ ਕੰਮ ਕਰਦਾ ਸੀ ਅਤੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ sunil masih ਵਾਸੀ ਮੁਸਤਾਬਾਦ ਜੱਟਾਂ ਦੀ ਮਾਤਾ ਊਸ਼ਾ ਤੇ ਚਚੇਰੇ ਭਰਾ ਨੇ ਦੱਸਿਆ ਕਿ ਉਹਨਾਂ ਦੇ ਲੜਕੇ ਦਾ ਕੱਲ੍ਹ ਸ਼ਾਮ ਕਰੀਬ ਪੰਜ ਵਜੇ ਕਿਸ ਦਾ ਫੋਨ ਆਇਆ ਸੀ। ਇਸ ਤੋਂ ਬਾਅਦ ਉਹ ਘਰੋਂ ਚਲਾ ਗਿਆ। ਬਾਅਦ ਵਿੱਚ ਕਿਸੇ ਨੇ ਉਹਨਾਂ ਨੂੰ ਸੂਚਨਾ ਦਿੱਤੀ ਕਿ ਸੁਨੀਲ ਬੱਬੇਹਾਲੀ ਪੁਲ ਕੋਲ ਪਿਆ। ਉਹਨਾਂ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਹਸਪਤਾਲ ਪਹੁੰਚਾਇਆ। ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਸੁਨੀਲ ਦਾ ਪਿੰਡ ਦੇ ਹੀ ਨੌਜਵਾਨਾਂ ਦੇ ਨਾਲ ਝਗੜਾ ਹੋਇਆ ਸੀ ਅਤੇ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਵੱਲੋਂ ਹੀ ਸੁਨੀਲ ਦਾ ਕਤਲ ਕਰ ਦਿੱਤਾ ਗਿਆ। ਉਹਨਾਂ ਦੀ ਮੰਗ ਹੈ ਕਿ ਕਾਤਲਾਂ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਮੌਕੇ ਤੇ ਪਹੁੰਚੇ ਡੀਐਸਪੀ ਰਾਜਵੀਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਕਤਲ ਦਾ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪਰਿਵਾਰ ਨੂੰ ਭਰੋਸਾ ਦਿਵਾਇਆ ਹੈ ਕਿ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਉੱਪਰ ਬਾਅਦ ਪਰਿਵਾਰ ਵਾਲਿਆਂ ਵੱਲੋਂ ਤੁਹਾਡੇ ਨਾਲ ਸਮਾਪਤ ਕਰ ਦਿੱਤਾ ਗਿਆ। ਗੁਰਦਾਸਪੁਰ ਤੋਂ ਰਾਜਨ ਰੰਧਾਵਾ ਦੀ ਰਿਪੋਰਟ, Daily News Punjabi.
ਕੱਲ ਦੇ ਪੰਜ ਕਲਿਆਣੇ ਪੰਜ ਵਜੇ ਮੇਰੇ ਪੁੱਤ ਨੂੰ ਫੋਨ ਆਇਆ। ਮੇਰਾ ਬੱਚਾ ਫੋਨ ਸੁਣ ਕੇ ਦੌੜਾ ਗਿਆ। ਮੈਂ ਦੀਪੂ ਕਿੱਥੇ ਚੱਲਿਆ, ਮੈਨੂੰ ਦੱਸ ਜਾ, ਤੈਨੂੰ ਕੌਣ ਫੋਨ ਕੀਤਾ, ਤੂੰ ਕਿੰਨੂੰ ਕਿੱਥੇ ਚੱਲਾਂ? ਮੰਮੀ ਮੈਂ ਆ ਗਿਆ, ਦੋ ਮਿੰਟ ਬਸ ਮੈਂ ਆ ਗਿਆ। ਮੈਂ ਬੱਚਾ ਛੇਤੀ ਆ ਜਾ। ਬੱਚਾ ਮੇਰਾ ਆਇਆ ਨਹੀਂ, ਸਾਢੇ ਛੇ ਹੋ ਗਏ। ਹਾਰ ਕੇ ਮੈਂ ਦੌੜ ਭੱਜੀ ਲੋਕਾਂ ਦੇ ਘਰਾਂ 'ਚ, ਮੇਰਾ ਬੱਚਾ ਨਹੀਂ ਆਇਆ। ਮੇਰਾ ਕੱਲਾ ਬੱਚਾ, ਮੇਰਾ ਇਹੋ ਇੱਕੋ ਹੀ ਪੁੱਤ।
ਨਹੀਂ ਆਇਆ। ਸਾਰੇ ਕਹਿੰਦੇ ਬਾਅਦ ਵਿੱਚ ਬ- ਵੇਖਿਆ ਜਾਚਿਆ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਿਸੇ ਨੇ ਸੁੱਟ ਸੁੱਟਿਆ। ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਸੁੱਟਿਆ, ਕੱਲਾ ਹੀ ਪਿਆ ਉੱਤੇ ਮੇਰਾ ਪੁੱਤ। ਤੇ ਪੁਲਿਸ ਵਾਲੇ ਕਹਿੰਦੇ ਪੈਸੇ ਲੈ ਕੇ ਇਨਸਾਫ ਕਰ ਲੋ। ਮੈਂ ਕਿੱਦਾਂ ਇਨਸਾਫ ਕਰਾਂ? ਮੈਂ ਪੈਸਿਆਂ ਨੂੰ ਚੱਟਣਾ, ਮੈਂ ਚੱਟਣਾ? ਮੈਨੂੰ ਮੇਰਾ ਪੁੱਤ ਦੇ ਦੇਣ, ਮੇਰਾ ਇਨਸਾਫ। ਜਦ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫੜ ਲੈਣ ਤੇ ਮੇਰਾ ਇਨਸਾਫ। ਅੱਗੇ ਵੀ ਮਰਿਆ ਸੀ ਇੱਕ, ਅਸੀਂ ਕੁਛ ਨਹੀਂ ਕੀਤਾ। ਆ ਹੁਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ। ਮੇਰੇ ਬੱਚੇ ਨੂੰ ਧੋਖੇ ਨਾਲ ਸੱਦਿਆ ਫੋਨ ਕਰਕੇ। ਮੈਂ ਇੰਨਾ ਕਿ ਬੜੀ ਮੁਸ਼ਕਲ ਪਾਲਿਆ ਪੁੱਤ। ਮੈਨੂੰ ਮਿਲ ਪਤਾ ਨਹੀਂ ਬੱਚਿਆ, ਫੋਨ ਵਿੱਚ ਨੰਬਰ, ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਿਆ।
ਕਿੰਨੇ ਬੁਲਾਇਆ ਸੀ ਧੋਖੇ ਨਾਲ?
ਅੱਜ ਕੱਲ ਕੌਣ ਮਾਵਾਂ ਨੂੰ ਫੋਨ ਦਿੰਦੇ?
ਕੀ ਕਰਦਾ ਕੀ ਸੀ ਮੁੰਡਾ?
ਮੁੰਡਾ ਸਲੂਨ ਦਾ ਕੰਮ ਕਰਦਾ ਈ।
ਦੁਸ਼ਮਣੀ ਸੀ ਉਹ ਮੁੰਡਿਆਂ ਨਾਲ ਕੋਈ?
ਹਾਂਜੀ।
ਦੁਸ਼ਮਣੀ ਸੀ ਕੋਈ ਮੁੰਡਿਆਂ ਨਾਲ?
ਪਤਾ ਨਹੀਂ ਬੱਚਿਆ, ਕਦੀ ਗੱਲ ਹੀ ਨਹੀਂ ਮੇਰੇ ਨਾਲ ਕੀਤੀ। ਉਹਦੇ ਫੋਨ ਚੋਂ ਨੰਬਰ ਨਿਕਲ ਜਾਣੇ ਸਾਰੇ।
ਕੱਲਾ ਕੱਲਾ ਮੁੰਡਾ ਸੀ ਇਹ?
ਇਹ ਕੱਲਾ ਹੀ ਮੇਰਾ ਪੁੱਤ ਬੱਚਿਆ, ਮੇਰੀ ਦੁਨੀਆ ਉੱਜੜ ਗਈ।
ਫਾਦਰ ਕੀ ਕਰਦੇ ਇਹਦੇ?
ਦਿਹਾੜੀ ਦਿਹਾੜੀ ਕਰਦੇ ਆ।
ਹੈ? ਕੀ ਨਾਂ ਸੀ ਮੁੰਡੇ ਦਾ? ਕੀ ਨਾਂ ਸੀ?
ਸੁਨੀਲ।
ਕੀ ਗੱਲ ਹੋਈ ਹੈ?
ਸਰ ਜੀ, ਉਹਨਾਂ ਨੂੰ ਫੋਨ ਆਇਆ ਵੀਰ ਨੂੰ, ਸਾਡੇ ਲਾਗੇ ਖਲੋਤਾ ਹੋਇਆ ਸੀ ਤੇ ਮੈਂ ਉਹਨੂੰ ਕਿਹਾ ਵੀ ਕੀ ਆ ਗੱਲ, ਹੁਣ ਤੂੰ ਕਿੱਥੇ ਚੱਲਿਆ? ਕਹਿੰਦਾ ਵੀ ਪੰਜ ਮਿੰਟ ਖਲੋ, ਕਹਿੰਦਾ ਮੈਨੂੰ ਫੋਨ ਆਇਆ, ਬਸ ਆਉਣ ਜਾਣ। ਕਹਿੰਦਾ ਮੈਂ ਮੈਂ ਕਿਹਾ ਵੀ ਤੂੰ ਪੰਜ ਮਿੰਟ, ਮੈਂ ਕਿਹਾ ਮੇਰੇ ਲਾਗੇ ਬਹਿ ਜਾ। ਕਹਿੰਦਾ ਮੈਂ ਆਉਣ ਤੇ ਜਾਣ ਕਰਨਾ ਵਾ। ਉਹਨੂੰ ਫੋਨ ਆਇਆ ਜੀ ਪਿੰਡੋਂ ਮੁੰਡਿਆਂ ਦਾ, ਸਾਡੇ ਪਿੰਡ ਦੇ ਮੁੰਡੇ ਆ, ਜਿਹਦਾ ਆਇਆ ਫੋਨ, ਉਹ ਨਿਕਲ ਗਿਆ ਜੀ ਬਾਅਦ ਚੋਂ। ਬਾਅਦ ਚੋਂ ਫਿਰ ਅਸੀਂ ਗਏ ਆ ਮਗਰ, ਫੋਨ ਕੀਤਾ, ਫੋਨ ਇਹ ਚੱਕੇ ਨਾ ਚੱਕੇ ਨਾ, ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਕਲ ਜੀ ਸੁੱਟਤਾ ਜੀ। ਬਾਅਦ ਚੋਂ ਐਂਬੂਲੈਂਸ ਆਈ, ਐਂਬੂਲੈਂਸ ਨੇ ਸਰਕਾਰੀ ਹਸਪਤਾਲ ਕਰਿਆ। ਬਾਅਦ ਚੋਂ ਉੱਧਰ ਗਿਆ, ਇਹਦੇ ਸਿਰ ਤੇ ਉਹਨਾਂ ਨੇ ਸੱਟ ਮਾਰੀ ਆ, ਵੈਸ ਬੋਲ ਮਾਰੇ ਆ, ਇਹਨੂੰ ਗੁੱਜੀ ਮਾਰ ਕੇ ਨੂੰ ਮਾਰਤਾ ਉਹਨੂੰ ਕੱਲ।
ਕੀ ਦੁਸ਼ਮਣੀ ਹੈ ਇਹਦੇ ਨਾਲ ਕੋਈ?
ਹਾਂਜੀ ਅੰਕਲ ਜੀ, ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਇੱਥੇ ਬੱਬੇ ਵਾਲੀ, ਉੱਥੇ ਇਹਦਾ ਇਹ ਗਿਆ ਸੀ ਆਪਣੀ ਵਾਲ ਕਟਾਉਣ ਤੇ ਉੱਥੇ ਉਹਦੇ ਨਾਲ ਉਹ ਜਿਹੜਾ ਮੁੰਡਾ ਸੀ ਨਾ, ਉਹਦੇ ਨਾਲ ਲੜਾਈ ਹੋਈ ਤੇ ਉਹਨੇ ਉਹਨੇ ਉਹਦਾ ਨਾਂ ਉਹਨੇ ਲਿਆ ਤੇ ਇਹਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਔਖਾ ਹੋ ਰਿਹਾ।
ਕੀ ਗੱਲ?
ਬਸ ਇਹਨੇ ਫਿਰ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹਦੇ ਚਪੇੜਾਂ ਮਾਰੀਆਂ ਪਹਿਲਾਂ, ਫਿਰ ਇਹਨੇ ਫਿਰ ਫਿਰ ਇਹਨੂੰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ।
ਕਿੰਨੇ ਦਿਨ ਪਹਿਲੇ ਇਹ ਗੱਲ ਹੋਈ ਹੈ?
ਇਹ ਦੋ ਤਿੰਨ ਦੋ ਤਿੰਨ ਦਿਨ ਪਹਿਲਾਂ ਗੱਲ ਹੋਈ ਹੈ ਜੀ।
ਤੇ ਇਹ, ਅਹ, ਪੁਲ ਤੇ ਕਦੋਂ ਮਿਲਿਆ?
ਪੁਲ ਤੱਕ ਕੱਲ ਮਿਲਿਆ ਜੀ, ਕੱਲ ਪੰਜ ਵਜੇ, ਪੰਜ ਵਜੇ ਇਹ ਗਿਆ ਜੀ ਪੂਰਾ ਘਰੋਂ।
ਕਿੰਨੇ ਵਜੇ?
ਪੰਜ ਵਜੇ ਸਾਡੇ ਲਾਗੇ ਪੂਰਾ ਖਲੋਤਾ ਸੀ ਜੀ, ਬੈਠਾ ਸੀ ਸਾਡੇ ਲਾਗੇ, ਤੈਨੂੰ ਫੋਨ ਆਇਆ ਤੇ ਇਹ ਗਿਆ ਵਾ ਜੀ। ਮੈਂ ਉਹਨੂੰ ਬੜਾ ਡੱਕਿਆ, ਅੰਕਲ ਜੀ ਤੂੰ ਕਿੱਥੇ ਚਲਾ, ਕਿੱਥੇ? ਇਹ ਇਹਨੇ ਮੰਨੇ ਨਹੀਂ, ਕਹਿੰਦਾ ਮੈਂ ਆਉਣ ਜਾਣ ਹੀ ਕਰਨਾ ਬਸ।
ਪੁਲ ਤੇ ਡੈੱਡ ਬੋਡੀ ਮਿਲੀ ਹੈ?
ਹਾਂਜੀ, ਡੈੱਡ ਬੋਡੀ ਮਿਲੀ ਆ ਜੀ ਪੁਲ ਤੇ ਸਾਨੂੰ।
ਸੀਐਨਐਫ ਦਾ ਯੂਥ ਦਾ ਪ੍ਰੈਜ਼ੀਡੈਂਟ ਹਾਂ ਧਾਰੀਵਾਲ ਤੋਂ। ਇਹ ਸਾਡਾ ਅਮ, ਭਰਾ ਹੀ ਆ, ਕ੍ਰਿਸਚਨ ਭਰਾ ਆ ਦੀਪਕ, ਜੋ ਮੁਸਤਾਬਾਦ ਜੱਟਾਂ ਦਾ ਆ, ਜਿਹਨੂੰ ਕੱਲ ਰਾਤ ਕੁਝ ਲੜਕੇ ਘਰੋਂ ਬੁਲਾ ਕੇ ਲੈ ਕੇ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਕਤਲ ਕੀਤਾ ਗਿਆ ਤੇ ਬਾਅਦ ਚ ਨਹਿਰ 'ਚ ਸੁੱਟ ਦਿੱਤਾ ਗਿਆ ਆ। ਔਰ ਪੁਲਿਸ ਹਜੇ ਤੱਕ ਜਦੋਂ ਪੁਲਿਸ ਪ੍ਰਸ਼ਾਸਨ ਕੋ ਗਏ ਆ ਪਿੰਡ ਵਾਸੀ ਤੇ ਰਿਸ਼ਤੇਦਾਰ, ਪੁਲਿਸ ਨੇ ਸਰਾਸਰ ਆਖ ਦਿੱਤਾ ਵੀ ਇਹ ਐਕਸੀਡੈਂਟ ਕੇਸ ਆ। ਜਿੰਨਾ ਚਿਰ ਪੁਲਿਸ ਪ੍ਰਸ਼ਾਸਨ ਤਿੰਨ ਸੌ ਦੋ ਦਾ ਮੁਕੱਦਮਾ ਤੇ ਦੋਸ਼ੀਆਂ ਨੂੰ ਅਰੈਸਟ ਨਹੀਂ ਕਰਦੀ, ਓਨਾ ਚਿਰ ਆਪਾਂ ਇਹ ਧਰਨਾ ਨਹੀਂ ਚੁੱਕਾਂਗੇ। ਅਗਰ ਜੇ ਪੁਲਿਸ ਪ੍ਰਸ਼ਾਸਨ ਨੇ ਇੱਕ ਘੰਟੇ ਦੇ ਵਿੱਚ ਵਿੱਚ ਪਰਚਾ ਰਜਿਸਟਰ ਨਾ ਕੀਤਾ ਤਿੰਨ ਸੌ ਦੋ ਦਾ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ, ਤਾਂ ਹਾਈਵੇ ਬੱਬਰੀ ਬਾਈਪਾਸ ਜਾਮ ਕੀਤਾ ਜਾਏਗਾ।
ਤੁਹਾਨੂੰ ਕਿੱਦਾਂ ਲੱਗਦਾ ਹੈ ਕਤਲ ਹੈ?
ਇਹ ਕਤਲ ਆ ਜੀ, ਘਰੋਂ ਸੱਦ ਕੇ ਖੜਿਆ ਮੁੰਡੇ ਨੂੰ ਜੀ। ਇਹ ਮੁੰਡੇ ਦਾ ਚਾਚਾ, ਉਹਨਾਂ ਨੂੰ ਫੋਨ ਫੋਨ ਕੀਤਾ ਮੁੰਡੇ ਨੂੰ।
ਕੌਣ ਲੋਕ ਹੈ ਜਿਨ੍ਹਾਂ ਨੇ ਖੜਿਆ?
ਇਹ ਪੁਲਿਸ ਪ੍ਰਸ਼ਾਸਨ ਨੂੰ ਨਾਂ ਦੱਸ ਚੁੱਕੇ ਆ ਤੇ ਪੁਲਿਸ ਪਰਚਾ ਰਜਿਸਟਰ ਨਹੀਂ ਕਰ ਰਹੀ।
ਮੇਰਾ ਨਾਮ ਕੁਲਦੀਪ ਸੀ ਜੀ, ਪ੍ਰਧਾਨ ਅਹ, ਕ੍ਰਿਸਚਨ ਨੈਸ਼ਨਲ ਫਰੰਟ ਤੋਂ ਗੁਰਦਾਸਪੁਰ ਤੋਂ। ਅਸੀਂ ਧੰਨਵਾਦ ਕਰਦੇ ਹਾਂ ਇਹ ਸਾਡੇ ਰਾਸ਼ਟਰੀ ਪ੍ਰਧਾਨ ਲਾਲ ਚੌਧਰੀ ਜੀ, ਜਿਨ੍ਹਾਂ ਦੇ ਸਦਕਾ ਅੱਜ ਇਹ ਧਰਨਾ ਸਫਲ ਹੋਇਆ ਹੈ। ਔਰ ਇਹ ਕਿ ਦੋ ਤਿੰਨ ਦਿਨ ਪਹਿਲਾਂ ਦੀ ਘਟਨਾ ਹੈ ਕਿ ਜੋ ਕਿਸੇ ਮੁੰਡੇ ਨਾਲ ਲੜਾਈ ਝਗੜਾ ਹੋਇਆ ਸੀ, ਉਹਨਾਂ ਨੇ ਕੱਲ੍ਹ ਸਾਜ਼ਿਸ਼ ਤਹਿਤ ਪਰਸੋਂ ਕੱਲ੍ਹ ਰਾਤੀ ਬੁਲਾ ਕੇ ਉਸ ਮੁੰਡੇ ਦੀ ਹੱਤਿਆ ਕਰ ਦਿੱਤੀ ਗਈ, ਜਿਨ੍ਹਾਂ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਕਰਕੇ ਐਫ I R ਕਰਾਈ ਗਈ ਹੈ। ਸੋ ਸਾਡੇ ਸੁਬਾਹ ਤੋਂ ਇਹ ਗੱਲਾਂ ਚੱਲ ਰਹੀਆਂ ਸੀ ਕਿ ਥਾਣਾ ਤਿੱਬੜ ਦੇ ਵਿੱਚ ਜੋ ਵੀ ਸ਼ਰਾਰਤੀ ਅਨਸਰਾਂ ਨੂੰ ਘਰੋਂ ਸੱਦ ਕੇ ਮੁੰਡੇ ਦਾ ਕਤਲ ਕੀਤਾ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨਹੀਂ ਸੀ ਕਰਦੇ। ਸੋ ਚੌਧਰੀ ਸਾਹਿਬ ਨਾਲ ਜਦੋਂ ਅਸੀਂ ਰਾਬਤਾ ਕਾਇਮ ਕੀਤਾ, ਉਹਨਾਂ ਨੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਜਦੋਂ ਸਾਡੇ ਨਾਲ ਅਹ, ਘਰ ਪਰਿਵਾਰ ਵਾਲਿਆਂ ਦੀ ਗੱਲਬਾਤ ਹੋਈ, ਔਰ ਸੋ ਅਸੀਂ ਧਰਨੇ ਦਾ ਐਲਾਨ ਕੀਤਾ, ਜੋ ਅੱਜ ਇਹ ਧਰਨਾ ਸਫਲ ਹੋਇਆ। ਔਰ ਜੋ ਵੀ ਅੱਜ ਦਾ ਐਫ ਆਈ ਆਰ ਕੀਤੀ ਗਈ ਆ, ਜੋ ਐਫ ਆਈ ਆਰ ਨੰਬਰ ਸੱਤ ਆ, ਜੋ ਤਿੱਬੜ ਥਾਣਾ ਦੇ ਵਿੱਚ ਹੋਈ ਆ, ਉਹ ਧਰਨਾ ਪ੍ਰਦਰਸ਼ਨ ਕਰਕੇ ਅਸੀਂ ਆਪਣਾ ਇਨਸਾਫ ਦੀ ਮੰਗ ਕੀਤੀ ਆ। ਸੋ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ, ਜੋ ਸਾਡਾ ਸਾਥ ਦੇ ਕੇ ਉਹਨਾਂ ਨੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਆ। ਸੋ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਦੇ।
ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ, ਇਹਦੀ ਕਿਸੇ ਨੇ ਮਤਲਬ ਅ, ਮੌਤ ਕਰ ਦਿੱਤੀ ਹੈ ਕੁੱਟ ਮਾਰ ਕੇ, ਤੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ। ਜਿਹੜੀ ਐਫ ਆਈ ਆਰ ਜਿਹੜੀ ਕੱਟ ਕੇ ਤੇ ਹੁਣ ਜਿਹੜੀ ਲਾਸ਼ ਆ ਪੋਸਟਮਾਰਟਮ ਵਾਸਤੇ ਭੇਜਤੀ ਆ, ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ। ਧਰਨਾ ਜਿਹੜਾ ਸਮਾਪਤ ਹੋ ਗਿਆ।
ਸਰ, ਕਿਹੜੀ ਜਗ੍ਹਾ ਧਰਨਾ ਲਗਾਇਆ ਸੀ ਇਹਨਾਂ ਨੇ ਤੇ ਕਿੰਨਾ ਸਮਾਂ ਲਗਾਇਆ?
ਇਹਨਾਂ ਨੇ ਇੱਥੇ ਔਜਲਾ ਬਾਈਪਾਸ ਤੇ ਇੱਥੇ ਧਰਨਾ ਲਾਇਆ ਸੀਗਾ, ਕਰੀਬ ਇੱਕ ਘੰਟਾ ਜਿਹੜਾ ਵਾ ਇਹਨਾਂ ਧਰਨਾ ਲਾਇਆ ਵਾ। ਹਾਂ, ਡੈੱਡ ਬੋਡੀ ਕਿਤੇ ਉਹ- ਇਹਨਾਂ ਦੇ ਉਹਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ, ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ।
ਡੈਡ ਬੋਡੀ ਕਿੱਥੋਂ ਮਿਲੀ ਨੌਜਵਾਨ ਦੀ?
ਹਾਂ ਹਾਂਜੀ, ਐਫ ਆਈ ਆਰ ਬਾਈ ਨੇਮ ਕੱਟੀ ਗਈ।
F I R by name ਕੱਟੀ ਗਈ ਹੈ?
ਜੋ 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 ਪੇਰੈਂਟਸ ਇਹਦੇ ਕੰਪਲੇਨੈਂਟ ਨੇ ਜੋ ਕੰਪਲੇਂਟ ਲਿਖਾਈ, ਅਸੀਂ ਉਹਦੇ ਮੁਤਾਬਕ ਐਫ ਆਈ ਆਰ ਕਰਤੀ।
ਕਿੰਨੇ ਜਾਣਿਆਂ ਦੇ ਖਿਲਾਫ? ਕਿੰਨੇ ਜਾਣਿਆਂ ਦੇ ਖਿਲਾਫ ਹੈ?
ਇਹ ਹੁਣ ਅਜੇ ਮੈਂ ਐਫ ਆਈ ਆਰ ਨਹੀਂ ਵੇਖੀ। ਹਾਂਜੀ,
ਤੇ ਘਟਨਾ ਕਿੰਨੇ ਵਜੇ ਦੀ ਹੈ? ਕਿੰਨੇ ਵਜੇ ਡੈਡ ਬੋਡੀ ਮਿਲੀ, ਪਤਾ ਤੁਸੀਂ?
ਨਹੀਂ, ਮੈਨੂੰ ਨਹੀਂ ਪਤਾ।
ਹੁਣ ਧਰਨਾ ਸਮਾਪਤ ਕਰਾਤਾ ਜੀ, ਆਵਾਜਾਈ ਬਹਾਲ ਕਰਾਤੀ ਆ।
ਧਰਨਾ ਸਮਾਪਤ ਹੋ ਗਿਆ। ਹਾਂਜੀ ਹਾਂਜੀ, ਆਵਾਜਾਈ ਚੱਲ ਪਈ ਤੁਹਾਡੇ ਸਾਹਮਣੇ।